ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ designing ਗਲਾ ਬਣਾ ਕੇ ਤਿਆਰ ਕਰਾਂਗੇ। designing ਗਲਾ ਬਣਾਉਣ ਵਾਸਤੇ ਆਪਾਂ ਇਸ ਤਰ੍ਹਾਂ ਦਾ ਸਲਵਾਰ ਨਾਲ ਦਾ ਕੱਪੜਾ ਲਿਆ ਵਾ। ਇਹਦੇ ਨੀਚੇ ਆਪਾਂ ਗ੍ਰੇਸ ਪੇਪਰ ਲਗਾ ਲਿਆ ਵਾ। ਇਹਦੀ ਕੱਪੜੇ ਦੀ ਲੰਬਾਈ ਆਪਾਂ 12 ਇੰਚ ਰੱਖੀ ਹੋਈ ਹੈ, ਚੌੜਾਈ ਇਹਦੀ ਆਪਾਂ 6 ਇੰਚ ਰੱਖੀ ਹੈ। ਇਸ ਤਰ੍ਹਾਂ ਦੇ ਆਪਾਂ ਕਮੀਜ਼ ਨਾਲ ਦੀਆਂ ਦੋ ਪੱਟੀਆਂ ਲਵਾਂਗੇ। ਇਸ ਦੀ ਲੰਬਾਈ ਆਪਾਂ 10.5 ਇੰਚ ਰੱਖੀ ਆ, ਅੱਧਾ ਇੰਚ ਆਪਣੀ ਸਿਲਾਈ 'ਚ ਚੱਲ ਜਾਣੀ ਹੈਗੀ ਆ। ਤੇ ਇਹਦੀ ਆਪਾਂ ਜਿਹੜੀ ਚੌੜਾਈ ਆ, ਇਹ ਆਪਾਂ 2.5 ਇੰਚ ਦੀ ਕੱਟੀ ਹੋਈ ਆ। 2.5 ਇੰਚ ਕੱਪੜੇ ਨੂੰ ਆਪਾਂ ਫੋਲਡ ਕਰਕੇ ਉਹਨੂੰ ਪ੍ਰੈਸ ਦੇ ਨਾਲ ਤੈਅ ਬਿਠਾ ਲਈ ਹੋਈ ਆ। ਹੁਣ ਇਹਦੇ 'ਚ ਲਗਾਉਣ ਵਾਸਤੇ ਆਪਾਂ ਪੋਟਲੀ ਬਟਨ ਬਣਾਵਾਂਗੇ। ਸਲਵਾਰ ਨਾਲ ਦੇ ਕੱਪੜੇ ਦੀ ਆਪਾਂ ਇਦਾਂ ਦਾ ਛੋਟਾ ਜਿਹਾ ਪੀਸ ਲਵਾਂਗੇ ਤੇ ਉਹਦੇ ਵਿੱਚ ਆਪਾਂ ਇਸ ਤਰ੍ਹਾਂ ਪੋਟਲੀ ਬਟਨ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਸਲਵਾਰ ਨਾਲ ਦੇ ਪੋਟਲੀ ਬਟਨ ਬਣਾ ਕੇ ਤਿਆਰ ਕਰ ਲਿਆ ਵਾ। ਇਸੇ ਤਰ੍ਹਾਂ ਦੇ ਆਪਾਂ ਹੋਰ ਵੀ ਪੀਸ ਤਿਆਰ ਕੀਤੇ ਹੋਏ ਆ। ਹੁਣ ਇਹਨਾਂ ਨੂੰ ਆਪਾਂ ਪਹਿਲਾਂ designing ਪੱਟੀ ਦੇ ਵਿੱਚ ਲਗਾਵਾਂਗੇ। ਜਿਹੜਾ ਸਲਵਾਰ ਨਾਲ ਦਾ ਕੱਪੜਾ ਵਾ, ਉਹਨੂੰ ਫੋਲਡ ਕਰਕੇ ਸੈਂਟਰ 'ਚ ਆਪਾਂ ਇੱਕ ਨਿਸ਼ਾਨ ਲਗਾਵਾਂਗੇ। ਜਿਹੜੀ ਆਪਣੀ 2.5 ਇੰਚ ਵਾਲੀ ਪੱਟੀ ਆ, ਉਹਨੂੰ ਫੋਲਡ ਕਰਕੇ ਆਪਾਂ ਜਿੱਥੇ ਆਪਾਂ ਨਿਸ਼ਾਨ ਲਗਾਇਆ ਵਾ, ਉਹਦੇ ਬਰਾਬਰ ਰੱਖ ਕੇ ਆਪਾਂ ਸਿਲਾਈ ਲਗਾਵਾਂਗੇ। ਸੈਂਟਰ 'ਚ ਇੱਕ ਸਾਈਡ ਦੀ ਪੱਟੀ ਆਪਾਂ ਲਗਾ ਲਈ ਆ। ਹੁਣ ਦੂਸਰੀ ਸਾਈਡ ਦੀ ਜਿਹੜੀ ਪੱਟੀ ਲਗਾਉਣੀ ਆ, ਉਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪੋਟਲੀ ਬਟਨ ਲਗਾਵਾਂਗੇ। ਜਿੱਥੇ ਆਪਾਂ ਨਿਸ਼ਾਨ ਲਗਾਏ ਆ, ਹੁਣ ਇਸ ਦੇ ਉੱਤੇ ਆਪਾਂ ਬਟਨ ਰੱਖ ਕੇ ਸਿਲਾਈ ਲਗਾਵਾਂਗੇ। ਪਹਿਲਾਂ ਆਪਾਂ ਬਟਨਾਂ ਨੂੰ ਸਿਲਾਈ ਲਗਾ ਲਾਂਗੇ। ਇਹ ਆਪਾਂ ਸਿੰਗਲ ਫੁੱਟ ਨਾਲ ਵੀ ਲਗਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਪੋਟਲੀ ਬਟਨ ਲਗਾ ਲੈਣੇ। ਜਿਹੜੀ ਹੁਣ ਆਪਣੀ ਦੂਸਰੀ ਐਕਸਟਰਾ ਪੱਟੀ ਆ, ਇਸ ਨੂੰ ਆਪਾਂ ਪੱਟੀ ਦੇ ਨਾਲ ਫੋਲਡ ਕਰਕੇ ਬਰਾਬਰ ਰੱਖਾਂਗੇ ਤੇ ਇਹਦੇ ਉੱਤੇ ਆਪਾਂ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਆਪਾਂ ਪੋਟਲੀ ਬਟਨ ਲਗਾ ਕੇ ਪੱਟੀ ਤਿਆਰ ਕਰ ਲਈ ਹੈ। ਆਪਾਂ ਇਸ ਤਰ੍ਹਾਂ ਦੀ ਲੈਸ ਲਵਾਂਗੇ ਤੇ ਇਹਨੂੰ ਆਪਾਂ ਪੱਟੀ ਦੇ ਉੱਤੇ ਪੁੱਠੀ ਕਰਕੇ ਲਗਾਵਾਂਗੇ।
ਇਸ ਤਰ੍ਹਾਂ ਆਪਾਂ ਪੈਚ ਬਣਾ ਕੇ ਤਿਆਰ ਕਰ ਲਿਆ ਵਾ। ਹੁਣ ਇਸ ਨੂੰ ਆਪਾਂ ਕਮੀਜ਼ ਨਾਲ ਅਟੈਚ ਕਰਾਂਗੇ। ਕਮੀਜ਼ ਦੇ ਪਹਿਲਾਂ ਆਪਾਂ ਸੈਂਟਰ 'ਚ ਇੱਕ ਨਿਸ਼ਾਨ ਲਗਾ ਲਿਆ ਵਾ। ਇਸੇ ਨਿਸ਼ਾਨ ਦੇ ਉੱਤੇ ਆਪਾਂ ਪੱਟੀ ਨੂੰ ਰੱਖਾਂਗੇ। ਪੱਟੀ ਲਗਾਉਣ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਦਾ ਗਲਾ ਤਿਆਰ ਕੀਤਾ ਵਾ। ਗਲਾ ਜਿੱਦਾਂ ਆਪਾਂ ਤਿਆਰ ਕੀਤਾ ਵਾ, ਪਹਿਲਾਂ ਆਪਾਂ ਉੱਥੇ ਨਿਸ਼ਾਨ ਲਗਾ ਲਾਂਗੇ ਤੇ ਇਸੇ ਨਿਸ਼ਾਨ ਦੇ ਹਿਸਾਬ ਦੇ ਨਾਲ ਆਪਾਂ ਪੱਟੀ ਨੂੰ ਰੱਖਾਂਗੇ। ਜਿੰਨਾ ਆਪਾਂ ਲੰਬਾ ਗਲਾ ਲਗਾਉਣਾ ਵਾ, ਉਹਦੇ ਹਿਸਾਬ ਨਾਲ ਇੱਥੇ ਆਪਾਂ ਪੱਟੀ ਨੂੰ ਬਰਾਬਰ ਕਰ ਲਿਆ। ਬਰਾਬਰ ਕਰਨ ਤੋਂ ਬਾਅਦ ਇਹਦੇ ਸੈਂਟਰ 'ਚ ਆਪਾਂ ਇੱਕ ਪਿੰਨ ਅਪ ਕਰ ਦਾਂਗੇ। ਇਸੇ ਹੀ ਤਰ੍ਹਾਂ ਪੱਟੀ ਨੂੰ ਆਪਾਂ ਲੈਸ ਵਾਲੇ ਕੱਪੜੇ ਨੂੰ ਅੰਦਰ ਨੂੰ ਫੋਲਡ ਕਰਕੇ ਸੈਂਟਰ 'ਚ ਵੀ ਇੱਕ ਆਪਾਂ ਪਿੰਨ ਅਪ ਕਰਾਂਗੇ। ਸੈਂਟਰ 'ਚ ਵੀ ਆਪਾਂ ਇਸ ਤਰ੍ਹਾਂ ਪਿੰਨ ਲਗਾ ਦਾਂਗੇ। ਹੁਣ ਲੈਸ ਵਾਲੇ ਕੱਪੜੇ ਨੂੰ ਅੰਦਰ ਨੂੰ ਫੋਲਡ ਕਰਕੇ ਕੱਪੜੇ ਦੇ ਉੱਤੇ ਕਿਨਾਰੇ ਤੇ ਸਿਲਾਈ ਲਗਾਵਾਂਗੇ। ਕਮੀਜ਼ ਦੇ ਉੱਤੇ ਆਪਾਂ ਇਸ ਤਰ੍ਹਾਂ ਪੈਚ ਲਗਾ ਲਿਆ ਵਾ। ਹੁਣ ਉੱਪਰਲੇ ਪਾਸੇ ਆਪਾਂ ਗਲੇ ਨੂੰ ਅਟੈਚ ਕਰਾਂਗੇ। ਗਲੇ ਨੂੰ ਲਗਾ ਲਿਆ ਵਾ। ਹੁਣ ਇਸ ਨੂੰ ਪਲਟ ਕੇ ਆਪਾਂ ਸਿੱਧਾ ਕਰਾਂਗੇ। ਗਲੇ ਨੂੰ ਪਲਟ ਕੇ ਆਪਾਂ ਉੱਪਰਲੇ ਸਾਈਡ ਤੇ ਇੱਕ ਰਫ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਆਪਾਂ ਸਲਵਾਰ ਨਾਲ ਦਾ ਕੱਪੜਾ ਲਗਾ ਕੇ designing ਗਲਾ ਤਿਆਰ ਕਰ ਲਿਆ ਵਾ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ ਜੀ।